The Daily India News. The Daily India News. The Daily India News.
ਤੇ ਸਾਡੇ ਨਾਲ ਨੇ ਜੀ ਮੈਡਮ ਸੁਖਪ੍ਰੀਤ ਕੌਰ ਗਿੱਲ ਜੀ, ਜੋ ਇੱਕ ਟੀਚਰ ਨੇ। ਮੈਡਮ, ਤੁਹਾਡੇ ਤੇ ਨਾ ਅੱਜ ਇੱਕ ਸਾਡੇ ਕੋਲੇ ਖਬਰ ਪਹੁੰਚੀ ਸੀ, ਉਹਨਾਂ ਨੇ ਪਿੰਡ ਮੰਜਿਆਂਵਾਲੀ ਸਕੂਲ ਨੇ ਬੜੇ ਗੰਭੀਰ ਆਰੋਪ ਲਾਏ ਸੀਗੇ। ਮੈਂ ਛੋਟੇ ਸ਼ਬਦਾਂ 'ਚ ਕਹਾਂ ਕਿ ਬਹੁਤ ਤਗੜੀ ਧਾਂਦਲੀ ਹੋਈ ਔਰ ਲੱਖਾਂ ਦੀ ਹੋਈ। ਪਹਿਲੀ ਗੱਲ ਮੈਂ ਸਾਨੂੰ ਇੱਕ ਪੁਆਇੰਟ ਕਲੀਅਰ ਕਰਿਓ ਕਿ ਤੁਸੀਂ ਜਿਹੜਾ ਤੁਹਾਡੇ ਕੋਲੇ ਇੱਕ ਰਨਿੰਗ ਟਰੈਕ ਦਾ ਪਹੁੰਚਿਆ ਸੀਗਾ, ਜਿਹਨੂੰ ਤੁਸੀਂ ਬੈਡਮਿੰਟਨ ਕੋਰਟ 'ਚ ਕਨਵਰਟ ਕੀਤਾ ਗਿਆ, ਜੋ ਉਹਨਾਂ ਦੇ ਕਹਿਣ ਮੁਤਾਬਕ ਆ, ਤੇ ਉਹਦੇ ਵਿੱਚ ਮਟੀਰੀਅਲ ਲੋੜ ਤੋਂ ਵੱਧ ਖਰਚਿਆ ਗਿਆ, ਜਿਵੇਂ ਕਿ 95 ਬੋਰੀਆਂ ਸੀਮਟ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ। ਮੈਂ ਸੁਖਪ੍ਰੀਤ ਗਿੱਲ, head teacher, Government Primary School Khaira.
ਹਾਂਜੀ।
ਮੈਂ ਟ੍ਰਾਂਸਫਰ ਕਰਵਾਈ ਸੀ ਮੰਜਿਆਂਵਾਲੀ ਤੋਂ।
ਜੀ।
ਜਿਸ ਤਰ੍ਹਾਂ ਕਿ ਤੁਹਾਡਾ ਕਹਿਣਾ ਹੈ ਕਿ ਟਰੈਕ ਆਇਆ ਸੀ ਸਾਨੂੰ, ਜਿਹਦੀ ਕਿ ਸਕੂਲ ਵੱਲੋਂ ਕੋਈ ਡਿਮਾਂਡ ਨਹੀਂ ਸੀ।
ਜੀ। ਠੀਕ ਹੈ ਜੀ।
ਇਹ ਜ਼ਬਰਦਸਤੀ ਵਿਭਾਗ ਵੱਲੋਂ, ਕਹਿ ਲਓ ਬਲਾਕ ਵੱਲੋਂ ਇਹ ਪਾਈ ਗਈ।
ਅੱਛਾ ਜੀ।
ਮੈਂ ਬਾਰ-ਬਾਰ ਇਸ ਦਾ ਨਾ ਵੀ ਕਹਿੰਦੀ ਗਈ ਵੀ ਮੈਨੂੰ ਇਹਦਾ ABC ਨਹੀਂ ਪਤਾ ਇਸ ਗਰਾਊਂਡ ਦੀ ਜਾਂ ਕਹਿ ਲਓ ਟਰੈਕ ਦੀ ਕੁਛ ਵੀ, ਤੇ ਇਹਨਾਂ ਦੇ ਵੱਲੋਂ ਧੱਕੇ ਨਾਲ ਉਹ ਪਹਿਲਾਂ ਸਾਡੇ ਸਕੂਲ ਅਕਾਊਂਟ 'ਚ ਪਾ ਦਿੱਤੀ ਗਈ।
ਅੱਛਾ ਜੀ।
ਤੇ ਚਲੋ ਕਿਸੇ ਤਰ੍ਹਾਂ ਵੀ ਇਹਨਾਂ ਦੇ ਬਾਰ-ਬਾਰ ਕਹਿਣ ਤੇ, ਬਾਰ-ਬਾਰ ਕਹਿਣ ਤੇ ਮੈਂ ਸ਼ੁਰੂ ਕਰ ਲਈ।
ਅੱਛਾ ਜੀ।
ਸ਼ੁਰੂ ਮੈਂ ਆਪਣੇ ਆਪ ਨਹੀਂ ਕੀਤੀ, ਇਹਨਾਂ ਨੇ ਕਿਹਾ ਸੀ ਕਿ ਤੁਹਾਡਾ ਜਗ੍ਹਾ ਨਹੀਂ ਹੈਗੀ ਤੇ ਤੁਸੀਂ ਜਿਹੜੇ ਸਾਡੇ ਨਹੀਂ, ਨਹੀਂ ਜੀ, ਸਾਡੇ BSO madam ਨੇ, ਬਲਾਕ ਸਪੋਰਟਸ ਆਫੀਸਰ ਨੇ।
ਮੈਨੇਜਮੈਂਟ ਕਮੇਟੀ ਨੇ? ਅੱਛਾ ਜੀ, ਠੀਕ ਹੈ।
ਉਹਨਾਂ ਨਾਲ ਹੀ ਮੇਰਾ ਰਾਬਤਾ ਹੁੰਦਾ ਰਿਹਾ।
ਠੀਕ ਹੈ ਜੀ।
ਠੀਕ ਹੈ।
ਜੀ।
ਤੇ ਕਿਉਂਕਿ ਮੈਨੂੰ ਇਹਦੇ ਬਾਰੇ ਕੁਛ ਨਹੀਂ, ਉਹ ਸਾਡੇ ਟੈਕਨੀਕਲ ਐਕਸਪਰਟ ਵੀ ਕਹਿ ਲਓ ਵੀ ਮੈਜ਼ਰਮੈਂਟ ਵੀ ਸਾਰੇ ਉਹੋ ਹੀ ਕਰਵਾ ਕੇ ਜਾਂਦੇ ਰਹੇ ਨੇ।
ਠੀਕ ਹੈ ਜੀ।
ਇਹਨਾਂ ਨੇ ਹੀ ਕਿਹਾ ਸੀ ਕਿ ਤੁਹਾਡੇ ਮੈਡਮ ਟਰੈਕ ਨਹੀਂ ਬਣ ਸਕਦਾ, ਤੁਹਾਡੇ ਸਕੂਲ ਜਗ੍ਹਾ ਥੋੜ੍ਹੀ ਹੈ ਤੇ ਅਮਾਊਂਟ ਇੰਨੀ ਹੈ।
ਅੱਛਾ ਜੀ।
1.60, ਤੇ ਤੁਸੀਂ ਅੱਛੀ ਇਹਨੂੰ ਗਰਾਊਂਡ ਉਹਦੀ ਬੈਡਮਿੰਟਨ ਦੀ ਤਿਆਰ ਕਰ ਸਕਦੇ ਹੋ। ਇਹਦਾ ਕੰਸੈਂਟ BPO sir ਨੇ ਵੀ ਦੇ ਦਿੱਤਾ। ਤੇ ਚਲੋ, ਉੱਤੋਂ ਵੀ ਹੋਰ ਵੀ ਜ਼ਿਲ੍ਹਿਆਂ 'ਚੋਂ ਚਲੋ ਸਾਨੂੰ ਪਤਾ ਲੱਗ ਰਿਹਾ, ਸਮਾਰਟ ਸਕੂਲ ਜਿਹੜੇ ਸਾਡੇ ਕੋਆਰਡੀਨੇਟਰਸ ਨੇ ਵੀ ਹੋਰਾਂ ਜ਼ਿਲ੍ਹਿਆਂ 'ਚ ਵੀ ਇਹਦੀ ਉਹਨੂੰ ਆਲਟਰ ਕਰਕੇ ਇਹਨੂੰ ਬੈਡਮਿੰਟਨ ਕੋਰਟ ਬਣਾ ਦਿੱਤਾ ਜਾ ਰਿਹਾ ਤੇ ਤੁਸੀਂ ਵੀ ਕਰ ਲਓ। ਚਲੋ ਮੈਂ ਕਰ ਲਿਆ, ਕੰਪਲੀਟ ਕਰ ਲਿਆ, ਸ਼ੁਰੂ ਕਰ ਲਿਆ। 20/6/2025 ਨੂੰ ਇਹਦਾ UC ਵੀ ਚਲੇ ਗਿਆ।
ਅੱਛਾ ਜੀ।
ਠੀਕ ਹੈ।
ਠੀਕ ਹੈ।
ਤੇ BPO sir ਸਾਡੇ ਕੋਲ ਆਉਂਦੇ ਆ, ਸੱਤਵੇਂ ਮਹੀਨੇ 'ਚ ਸ਼ਾਇਦ ਆਉਂਦੇ ਨੇ। ਇਨ ਬਿਟਵੀਨ ਇਹਨਾਂ ਦਾ ਇੱਕ ਰਾਊਂਡ ਵੀ ਨਹੀਂ ਹੈਗਾ ਕਿ ਉਹਨੂੰ ਮੈਂ, ਚਲੋ ਅਸੀਂ ਵਿਭਾਗ ਨੇ ਪਾਈ, ਅਸੀਂ ਇਹਨਾਂ ਨੂੰ ਵੀ ਕੀ ਬਣ ਰਿਹਾ, ਕੀ ਨਹੀਂ ਬਣ ਰਿਹਾ, ਕਿੱਥੋਂ ਕੀ ਆ ਰਿਹਾ। ਇਨ ਬਿਟਵੀਨ ਜਦੋਂ ਕੰਮ ਹੁੰਦਾ ਰਿਹਾ, ਉਹਨਾਂ ਵੱਲੋਂ ਇੱਕ ਰਾਊਂਡ ਵੀ ਨਹੀਂ ਸਕੂਲ ਵਿੱਚ ਲਾਇਆ ਗਿਆ। ਸਭ ਕੁਝ ਕੰਪਲੀਟ।
ਇਹ ਉਹਨਾਂ ਦਾ ਬਣਦਾ ਸੀ ਮੈਡਮ ਰਾਊਂਡ ਲਾਉਣਾ ਇਹ?
ਬਿਲਕੁਲ, ਉਹਨਾਂ ਨੇ ਪਾਈ ਗ੍ਰਾਂਟ ਹੈ ਨਾ।
ਠੀਕ ਹੈ।
ਮੈਨੂੰ ਉਹਨਾਂ ਵੱਲੋਂ ਹੀ ਚਲੋ ਕੰਸੈਂਟ ਮਿਲਿਆ ਵੀ ਬਣਾ ਸਕਦੇ ਹੋ, ਤੇ ਫਿਰ ਕਿਉਂ ਨਹੀਂ ਇਹਨਾਂ ਨੇ ਉਸ ਦੌਰਾਨ ਜਦੋਂ ਸਾਨੂੰ ਗ੍ਰਾਂਟ ਮਿਲੀ ਹੈ, ਪਾ ਗਈ ਪਾਤੀ ਹੈ, ਮੈਂ ਆਪਣੇ BSO madam ਜਿਹੜੇ ਬਲਾਕ ਸਪੋਰਟਸ ਆਫੀਸਰ ਨੇ, ਉਹਨਾਂ ਨੂੰ ਬੁਲਾ ਕੇ ਵੀ ਮੈਨੂੰ ਇਹਦੇ ਮੈਜ਼ਰਮੈਂਟ ਬਾਰੇ ਕੁਝ ਨਹੀਂ ਪਤਾ, ਠੀਕ ਹੈ, ਵੀ ਤੁਸੀਂ ਆਪ ਹੀ ਆ ਕੇ ਕਰੋ ਕਿਉਂਕਿ ਮੈਂ ਕੋਈ ਐਕਸਪਰਟ ਨਹੀਂ ਹੈਗੀ।
ਠੀਕ ਠੀਕ ਹੈ ਜੀ, ਠੀਕ ਹੈ। ਠੀਕ ਠੀਕ ਹੈ। ਚਲੋ, ਤੇ ਮੈਡਮ ਇਹਦੇ ਵਿੱਚ ਫਿਰ ਇਹ ਦੱਸ ਦਿਓ ਕਿ ਵੀ ਜਿਹੜਾ ਮਟੀਰੀਅਲ ਹੈ, ਉਹਨਾਂ ਦਾ ਕਹਿਣਾ ਜੀ ਬਹੁਤ ਲੋੜ ਤੋਂ ਵੱਧ ਲੱਗਾ। ਕੋਟ ਅਸੀਂ ਵੀ ਵੇਖਿਆ ਹੋਇਆ ਕਿ ਉੱਥੇ 95 ਬੋਰੀਆਂ ਸੀਮੈਂਟ ਲੱਗ ਗਿਆ ਮੈਡਮ।
ਬਿਲਕੁਲ ਜੀ ਬਿਲਕੁਲ, ਕਿਉਂਕਿ ਜਿੰਨੀ ਇਹਦੀ ਐਕਚੁਅਲ ਮੈਜ਼ਰਮੈਂਟ ਹੈ
ਅੱਛਾ ਜੀ। ਜੀ, 2240 ਸਕੁਅਰ ਫੁੱਟ।
ਹਾਂਜੀ, ਉਹ ਤੋਂ ਇਹ ਕੁਝ ਵੱਧ ਹੀ ਬਣੀ ਹੈ,
ਅੱਛਾ ਜੀ, ਹਾਂਜੀ।
ਕਾਫੀ ਵੱਧ ਬਣੀ ਹੈ।
ਹਾਂਜੀ, ਉਹ
ਤੇ ਜਿਹਦੇ ਹਿਸਾਬ ਨਾਲ ਤੁਹਾਨੂੰ ਵੀ ਪਤਾ ਵੀ ਮਟੀਰੀਅਲ ਵੀ ਵੱਧ ਲੱਗਾ ਹੋਏਗਾ, ਲੇਬਰ ਵੀ ਵੱਧ ਲੱਗੀ ਹੋਏਗੀ।
ਠੀਕ ਹੈ,
ਜੇ ਅਕੋਰਡਿੰਗ ਟੂ ਕ੍ਰਾਈਟੇਰੀਆ ਜੋ ਉਹਦਾ ਪ੍ਰੋਪਰ ਮੈਜ਼ਰਮੈਂਟ ਹੈ, ਜੇ ਓਨਾ ਹੁੰਦਾ, ਹੋ ਸਕਦਾ ਫਿਰ ਘੱਟ ਲੱਗਦਾ, ਫਿਰ ਸਾਡੇ ਕੋਲ ਬਚ ਵੀ ਜਾਂਦੇ, ਪਰ ਅਸੀਂ ਐਕਸਟਰਾ ਸਪੇਸ ਦੇ ਕੇ ਬੱਚਿਆਂ ਦੀ ਸੇਫ।
ਠੀਕ ਹੈ। ਹੈਗੇ ਆ ਔਰ 4 ਲੇਬਰ ਲਾਈ ਗਈ ਔਰ 15 ਦਿਨ ਬਣੇ ਆ ਉਹਨਾਂ ਦੇ।
ਬਿਲਕੁਲ।
ਜੀ, ਔਰ ਪਲੱਸ ਜਿਹੜਾ ਪੇਂਟ ਦਾ ਜੀ 18,440 ਰੁਪਈਏ ਬਣੇ ਗਏ ਆ, ਜੋ ਕਹਿੰਦੇ ਜੀ ਇਹ ਲੋੜ ਤੋਂ ਮੁਤਾਬਕ ਬਹੁਤ ਜ਼ਿਆਦਾ ਹੈ।
ਜੀ ਬਿਲਕੁਲ, ਇਹ ਖਬਰ ਬੇਬੁਨਿਆਦ ਹੈ।
ਅੱਛਾ ਜੀ।
ਪਹਿਲਾਂ ਗੱਲ ਕਰੀਏ ਆਪਾਂ ਲੇਬਰ ਦੀ।
ਜੀ।
ਦੇਖੋ, ਮਟੀਰੀਅਲ ਵੱਧ, ਸਭ ਕੁਝ ਵੱਧ ਹੀ ਕਹਿ ਰਹੇ ਨੇ, ਪਰ ਜਿੰਨੀ ਤੁਹਾਨੂੰ ਮੈਂ ਦੱਸਿਆ ਵੀ ਗਰਾਊਂਡ ਸਾਡੀ ਵੱਧ ਬਣੀ ਹੈ, ਸਾਰਾ ਮਟੀਰੀਅਲ ਵੀ, ਉਹਦੀ ਚੌੜਾਈ ਵੀ ਤੁਸੀਂ ਉਹਦੀ ਹਾਈਟ ਜਿੰਨੀ ਅਸੀਂ ਰੱਖੀ ਹੈ, ਕਿੰਨੇ ਇੰਚ, 8 ਇੰਚ ਹੋਏਗੀ, ਉਹਦੇ ਹਿਸਾਬ ਨਾਲ ਮਟੀਰੀਅਲ ਵੀ ਸਾਡਾ ਪੂਰਾ ਪ੍ਰੋਪਰ ਹੈ।
ਜੀ। ਠੀਕ ਹੈ,
ਤੇ ਮੈਂ ਚਾਹੁੰਦੀ ਹਾਂ ਵੀ ਇਹਦੀ ਪੂਰਾ ਪ੍ਰੋਪਰ ਇਨਕੁਆਇਰੀ ਕਰਾਈ ਜਾਵੇ, ਠੀਕ ਹੈ, ਵਿਦ ਜੇਈ ਮੈਂ ਕਰਕੇ ਜਾਵੇ, ਸਭ ਕੁਝ ਉੱਥੇ ਹੈ ਮੇਰੇ, ਮੈਂ ਕਿਹੜਾ ਕੁਝ ਉੱਥੋਂ ਹੈ ਨਾ ਵੀ ਲੈ ਗਈ ਹਾਂ ਜਾਂ ਕੁਝ ਵੀ, ਸਭ ਕੁਝ ਉੱਥੇ ਮੌਜੂਦ ਹੈ।
ਠੀਕ ਹੈ ਜੀ, ਠੀਕ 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 ਹੈ, ਠੀਕ ਹੈ ਜੀ।
ਤੇ ਬਾਕੀ ਆ ਜਾਈਏ ਪੇਂਟ 'ਤੇ। ਪੇਂਟ ਦੇ ਵੀ ਜਿੱਦਣ ਮੈਡਮ ਸਾਡੇ BSO mark ਹੀ ਕਰਕੇ ਗਏ ਸੀ, ਪੇਂਟਰਾਂ ਦੇ ਉੱਦਣ ਹੀ ਕੰਮ ਸ਼ੁਰੂ ਕਰਨਾ ਸੀ, ਜਦ ਕਿ ਇੱਕ ਜਿਹੜਾ ਸਭ ਤੋਂ ਜਿਹੜਾ ਬੇਸ ਹੁੰਦਾ ਉਹ ਉੱਦਣ ਲੱਗ ਚੁੱਕਾ ਸੀ, ਪਰ ਉੱਦਣ ਹੀ ਬਾਰਿਸ਼ ਨਾਲ ਹੀ ਮੈਡਮ ਦੀ ਮੌਜੂਦਗੀ ਜੀ ਹੋ ਗਈ, ਠੀਕ ਹੈ, ਮਟੀਰੀਅਲ ਬਿਲਕੁਲ ਜੀ ਖਰਾਬ ਹੋ ਗਿਆ ਸੀ, ਕਿਉਂਕਿ ਇੱਕਦਮ ਤਾਜ਼ੇ 'ਤੇ ਮੀਂਹ ਪੈ ਜੇ ਤੇ ਖਰਾਬ ਹੋ ਗਿਆ।
ਅੱਛਾ ਜੀ। ਅੱਛਾ, ਤਾਂ ਮਟੀਰੀਅਲ ਖਰਾਬ ਹੋ ਗਿਆ। ਅੱਛਾ ਜੀ, ਠੀਕ। ਅੱਛਾ, ਉਹ ਖਰਾਬ ਹੋ ਗਿਆ। ਠੀਕ ਹੈ,
ਇਸ ਚੀਜ਼ ਦਾ ਤੁਹਾਨੂੰ ਮੈਡਮ ਵੀ ਕਹਿ ਦੇਣਗੇ ਵੀ ਹਾਂਜੀ ਹੋ ਹੈ ਨਾ, ਕੋਈ ਇਹਦੇ 'ਚ ਝੂਠ ਨਹੀਂ ਹੈ।
ਚਲੋ ਠੀਕ ਹੈ। ਹਾਂਜੀ, ਤੇ ਨਿਕ ਅਗਲੀ ਆ ਜਾਈਏ ਜੀ।
ਫਿਰ ਇਹ ਇੱਕ ਮਿੰਟ ਸਰ, ਇਹ 'ਤੇ ਤਿੰਨ ਕੋਟਿੰਗਸ ਹੋਈਆਂ ਐਕਸਟੀਰੀਅਰ, ਤਿੰਨ ਕੋਟਿੰਗਸ, ਜਿੱਥੇ ਕਿ ਦੋ 'ਚ ਵੀ ਹੋ ਸਕਦਾ ਸੀ, ਪਰ ਪ੍ਰੋਪਰ ਫਿਨਿਸ਼ ਦੇਣ ਲਈ ਕਲਰਸ ਅਲੱਗ-ਅਲੱਗ ਯੂਜ਼ ਹੋਏ, ਪੰਜ ਕਲਰ ਕਿੰਨੇ ਯੂਜ਼ ਹੋਏ, ਸ਼ਾਇਦ ਦੋ ਚਾਰ ਕਲਰ ਯੂਜ਼ ਹੋਏ।
ਹਾਂਜੀ। ਓਕੇ। ਅੱਛਾ ਜੀ। ਅੱਛਾ ਜੀ। ਜੀ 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 ਹੈ।
ਅਸੀਂ ਇੱਕ 'ਚ ਨਹੀਂ ਉਹਨੂੰ ਮੈਂ ਨਿਬੇੜਤਾ ਵੀ ਚਲੋ ਥੋੜ੍ਹਾ ਉਹਨੂੰ ਕ੍ਰੀਏਟਿਵ, ਥੋੜ੍ਹਾ ਅੱਛਾ ਦਿਖਣ ਵਾਸਤੇ, ਉਹਦੀ ਅੱਛੀ ਦਿੱਖ ਵਾਸਤੇ, ਮਜ਼ਬੂਤੀ ਵਾਸਤੇ ਸਾਡਾ ਕੰਮ ਪੂਰਾ ਨਿਯਮਾਂ ਮੁਤਾਬਕ ਹੋਇਆ।
ਓਕੇ ਜੀ, ਠੀਕ ਹੈ ਮੈਡਮ। ਤੇ ਮੈਡਮ ਇੱਕ ਬਾਊਂਡਰੀ ਵਾਲ ਦਾ ਇਹਨਾਂ ਦੇ ਕਹਿੰਦੇ 4.25 ਲੱਖ ਰੁਪਈਆ ਆਇਆ ਸੀਗਾ, ਕੋਈ 10 ਕੁ ਫੁੱਟ ਕੋ ਕੰਧ ਡਿੱਗੀ ਸੀ ਤੇ ਉਹਨੂੰ ਆਪਣਾ ਬਣਾ ਦਿੱਤਾ ਗਿਆ ਸਾਰੀ ਨਵੀਂ ਕੰਧ, ਤੇ ਜੋ ਕਿ ਉਹਦੇ ਵਿੱਚ ਵੀ ਪਲੱਸ ਜਾਲੀ ਉਹਨੂੰ ਰਿਪੇਅਰ ਕਰਕੇ ਔਰ ਉੱਤੇ ਪੇਂਟ ਕਰ ਦਿੱਤਾ ਗਿਆ।
ਹਾਂਜੀ। ਨਹੀਂ ਜੀ, ਇਹ ਵੀ ਗੱਲ ਬਿਲਕੁਲ ਝੂਠ ਹੈ। 4.25 ਸੀ ਪੂਰੀ ਜਿਹੜੀ ਸਾਨੂੰ ਆਈ ਟੋਟਲ।
ਜੀ ਜੀ ਜੀ।
ਇਹਦੇ ਵਿੱਚ ਤੁਸੀਂ ਰਿਪੇਅਰ ਦੀ ਵੀ ਹੈਗੀ ਹੈ ਤੇ ਇਹਦੇ ਵਿੱਚ ਹੀ ਨਿਊ ਦੀ ਵੀ ਹੈਗੀ ਹੈ।
ਠੀਕ ਹੈ ਜੀ।
ਤੇ ਜਿਹੜੀ ਰਿਪੇਅਰ ਵਾਲੀ ਹੈ, ਜਿਹੜੀ ਤੁਸੀਂ ਕਹਿ ਰਹੇ ਹੋ ਡਿੱਗੀ ਸੀ, ਹੈ ਨਾ?
ਜੀ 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 ਹਾਂਜੀ।
ਹਨਾ? ਉਹਦਾ ਵੱਖਰਾ ਕੰਮ ਹੋਇਆ ਤੇ ਜਿਹੜੀ ਨਿਊ ਹੈ ਉਹਦਾ ਵੱਖਰਾ ਕੰਮ ਹੋਇਆ। ਤੇ ਬਾਅਦ ਚੋਂ ਕਲਰ ਤੇ ਉਹਨੂੰ ਪ੍ਰੋਪਰ ਇੱਕੋ ਵਾਰੀ ਜੀ ਹੋਣਾ ਸੀ ਨਾ, ਜਦੋਂ ਅਸੀਂ ਸਾਰਾ ਦੋਨੋਂ ਨੂੰ ਮਿਲਾ ਲੈਂਦੇ।
ਠੀਕ ਹੈ। ਠੀਕ ਹੈ। ਅੱਛਾ, ਤੁਸੀਂ ਕੋਈ ਉਹ ਕੰਧ ਕੀਤੀ ਹੋਈ ਹੈ? ਮੰਨ ਕੇ ਜੀ ਇੱਕ ਕੰਧ ਹੀ ਇਹਨਾਂ ਨੇ ਹਵਾ ਜੀ ਕਰ ਛੱਡੀ ਹੈ ਜੀ, ਜਿਹੜੀ ਪਹਿਲਾਂ ਹੋਈ ਸੀ ਉਹਨੂੰ ਦੋ ਵਾਰੀ ਵੀ ਦਿਖਾ ਦਿੱਤਾ ਗਿਆ। ਜਿਹੜੀਆਂ ਨਵੀਆਂ ਕੰਧਾਂ ਹੋਈਆਂ, ਇੱਕ ਨੂੰ ਕੰਧ ਨੂੰ ਦੋ ਵਾਰੀ ਦਿਖਾ ਦਿੱਤਾ ਗਿਆ, ਜਿਹੜੀ ਉੱਧਰ ਵੀ ਯੂਜ਼ ਹੋ ਗਈ ਤੇ ਉਸ ਪਾਸੇ ਵੀ ਯੂਜ਼ ਹੋ ਗਈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਪੂਰਾ ਪ੍ਰੋਪਰ ਜਿਸ ਤਰ੍ਹਾਂ ਜੋ ਅਕੋਰਡਿੰਗ ਟੂ ਨੋਰਮ ਸੀਗਾ, ਉਹਦੇ ਕ੍ਰਾਈਟੇਰੀਆ ਸੀਗਾ, ਜੋ ਉਹਦੇ 'ਚ ਬਾਊਂਡਰੀ ਵਾਲ ਦਾ ਸੀ, ਉਹਦੇ ਅਕੋਰਡਿੰਗ ਹੀ ਕੰਮ ਹੁੰਦਾ ਰਿਹਾ।
ਅੱਛਾ। ਠੀਕ। ਚਲੋ ਠੀਕ ਹੈ ਮੈਡਮ। ਤੇ ਉਹ ਫਿਰ ਆ ਜੀ ਤਾਂ ਇਹ ਰੂਮ ਰਿਪੇਅਰ ਦੀ ਤਾਂ ਆਪਾਂ ਗੱਲ ਕਰ ਚੁੱਕੇ ਹਾਂ ਵੀ ਜਿਹੜਾ ਕਹਿੰਦੇ ਜੀ ਇਹ 1.25 ਲੱਖ ਰੁਪਈਏ ਨਾਲ ਹਵਾ ਜੀ ਉਡਾਤਾ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ, ਉਸ ਤੋਂ ਬਾਅਦ ਮੈਡਮ ਜੀ ਜਦੋਂ ਬੱਚਿਆਂ ਨਾਲ ਵੀ ਥੋੜ੍ਹਾ ਰਾਬਤਾ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਕਿ ਜੀ ਪਹਿਲਾਂ ਸਾਨੂੰ ਨਹੀਂ ਸੀ ਮਿਲਦਾ ਕੋਈ ਫਰੂਟ ਵਗੈਰਾ, ਤੇ ਬਾਅਦ ਦੇ ਵਿੱਚ ਹੁਣ ਜਦੋਂ ਵੀ ਉਹ ਨਵੀਂ ਮੈਡਮ ਜੀ ਜਿਹਨਾਂ ਨੇ ਜੁਆਇਨ ਕੀਤਾ ਹੈ, ਮੈਂ I don't know her name.
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਹਾਂਜੀ, ਤੇ ਉਹ ਸਾਨੂੰ ਹੁਣ ਪ੍ਰੋਪਰ ਮਿਲ ਰਿਹਾ ਮੀਲ।
ਬਿਲਕੁਲ। ਠੀਕ ਹੈ।
ਹਾਂਜੀ।
ਇਹ ਵੀ ਬਿਲਕੁਲ ਬੇਬੁਨਿਆਦ ਹੈ ਇਹ, ਕਿਉਂਕਿ ਦੇਖੋ ਜਦੋਂ ਮੈਂ ਸਕੂਲ 'ਚ ਪ੍ਰੈਜ਼ੈਂਟ ਸੀ ਉਦੋਂ ਇਹ ਸਭ ਗੱਲਾਂ ਕਿੱਥੇ ਸੀ?
ਅੱਛਾ ਜੀ।
ਮੈਂ ਇਹ ਗੱਲ ਦਾ ਮੈਨੂੰ ਜਵਾਬ ਦਿੱਤਾ ਜਾਏ।
ਠੀਕ ਹੈ।
ਹੁਣ ਮੇਰੇ ਜਾਣ ਤੋਂ ਅੱਜ ਮੈਨੂੰ ਮੈਂ ਛੱਡਿਆ ਉਹ ਸਕੂਲ 4 ਤਰੀਕ ਦਾ, ਹੈ ਨਾ?
ਅੱਛਾ ਜੀ।
4 ਨੌਵੇਂ ਮਹੀਨਾ, ਠੀਕ ਹੈ ਨਾ?
ਅੱਛਾ ਜੀ। ਠੀਕ ਹੈ ਜੀ।
ਉਸ ਤੋਂ ਪਹਿਲਾਂ ਉਹ ਇਨ ਬਿਟਵੀਨ ਕਿਉਂ ਨਹੀਂ ਇਹ ਗੱਲਾਂ ਹੋਈਆਂ? ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਮੇਰੇ ਜਾਣ ਤੋਂ ਬਾਅਦ ਹੀ ਕਿਉਂ ਮੁੱਦਾ ਉੱਠਿਆ?
ਅੱਛਾ ਜੀ। ਠੀਕ। ਠੀਕ ਹੈ ਜੀ।
ਮੈਂ ਉੱਥੇ ਹੀ ਸੀ, ਸਭ ਕੁਝ ਉੱਥੇ ਹੀ ਸੀ, ਮੇਰੀਆਂ ਇਨ ਬਿਟਵੀਨ ਕੰਪਲੇਂਟਸ ਕਿਉਂ ਨਹੀਂ ਗਈਆਂ ਕਿਤੇ ਵੀ, ਹੈ ਨਾ?
ਜੀ। ਠੀਕ ਹੈ। ਤੇ ਇਹ ਆਪਣੇ ਆ ਜੀ ਇਹ ਪੋਲਾ ਸਿੰਘ ਜੀ।
ਬਾਕੀ ਫਰੂਟਸ ਸਾਨੂੰ ਫਰੂਟਸ ਅਸੀਂ ਦਿੰਦੇ ਰਹੇ ਹਾਂ।
ਅੱਛਾ ਜੀ।
ਮੈਂ ਖੁਦ ਆਪਣੀ ਮੈਡਮ ਜਿਹੜੇ ਸ਼ੁਭਕਰਨ ਨੇ, ਉਹਨਾਂ ਦੀ ਡਿਊਟੀ ਲਾਈ ਸੀ ਕਿ ਮੇਰੇ ਕੋਲ ਹੋਰ ਵੀ ਬਾਹਰ ਅੰਦਰਲੇ ਬਹੁਤ ਕੰਮ ਨੇ ਤੇ ਫਰੂਟਸ ਦੀ ਡਿਊਟੀ ਤੁਸੀਂ ਲਓ।
ਅੱਛਾ। ਅੱਛਾ ਜੀ। ਠੀਕ ਹੈ।
ਹਾਂ, ਰਿਟਨ ਚਲੋ ਜ਼ਰੂਰ ਨਹੀਂ ਇਸ ਚੀਜ਼ ਦਾ ਮੈਂ ਕੀਤਾ ਹੋਏਗਾ, ਪਰ ਮੈਂ ਉਹਨਾਂ ਦੀ ਡਿਊਟੀ ਲਾਈ ਸੀ। 2-3 ਵਾਰੀ ਉਹ ਮੇਰੇ ਮਤਲਬ ਕਿ ਉਹ ਲਿਆਉਂਦੇ ਰਹੇ ਨੇ, ਉਹਨਾਂ ਨੂੰ ਮੈਂ ਕਰਦੀ ਰਹੀ ਹਾਂ ਪੇ, ਚਲੋ ਹੈ ਨਾ ਵੀ ਜਿਸ ਤਰ੍ਹਾਂ ਵੀ ਮਿਡ ਡੇ ਮੀਲ ਦਾ ਆਏਗਾ ਵੀ ਆਪਣਾ ਕਰ ਲਾਂਗੇ ਐਡਜਸਟ, ਉਹ ਖੁਦ ਲਿਆਉਂਦੇ ਰਹੇ ਨੇ।
ਠੀਕ। ਠੀਕ ਹੈ।
ਤੇ ਉਸ ਤੋਂ ਬਾਅਦ ਇਹ ਵੀ ਗੱਲ ਬਿਲਕੁਲ ਬੇਬੁਨਿਆਦ ਹੈ ਵੀ ਜਿਹੜਾ
ਤਾਂ ਕੋਈ 25 ਸਟੂਡੈਂਟਾਂ ਦਾ ਮੈਡਮ ਕੀ ਇਹ ਕਹਾਣੀ ਹੈ ਜੀ? ਕਹਿੰਦੇ ਜੇ 25 ਸਟੂਡੈਂਟ ਹੀ ਇਹਨਾਂ ਜੀ ਵੱਧ ਪਾਸ ਚੜੇ।
ਹਾਂਜੀ, ਦੇਖੋ ਗਰਾਊਂਡ ਲੈਵਲ ਤੇ ਕੀ ਬਣਦਾ ਵਿਭਾਗ ਨੂੰ ਵੀ ਪਤਾ ਹੈ।
ਹਾਂਜੀ।
ਹੁਣ ਕਈ ਦੇਖੋ ਪਿੰਡ ਦਾ ਜਿਸ ਤਰ੍ਹਾਂ ਦੇ ਘਰ ਹੁੰਦੇ, ਹਾਲਾਤ ਘਰਾਂ ਦੇ, ਕਈ ਰੁੱਸ ਕੇ ਸਾਡੇ ਵੀ ਕਈ ਮਦਰਸ ਚੱਲ ਜਾਂਦੀਆਂ ਜਾਂ ਕਈ ਡਿਸਪਿਊਟਸ ਘਰ ਦੇ ਹੁੰਦੇ ਨੇ, ਉਹ ਇਹ ਉਹ ਵਾਲੀ ਕਿੱਸੇ ਨੇ ਜਿਹੜੇ ਬੱਚੇ ਚਲੋ ਕੋਈ ਡਿਸਪਿਊਟ ਹੋ ਗਿਆ, ਕੋਈ ਲੜਾਈ ਝਗੜਾ, ਕੋਈ ਨਸ਼ੇ ਕਾਰਨ ਇੱਦਾਂ ਲੇਡੀਜ਼ ਚਲੇ ਜਾਂਦੀਆਂ, ਬੱਚੇ ਵੀ ਨਾਲ ਲੈ ਜਾਂਦੀਆਂ ਨੇ।
ਜੀ। ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਜੀ। ਅੱਛਾ ਜੀ।
ਪਰ ਕੁਛ ਸਮੇਂ ਬਾਅਦ ਜਦੋਂ ਉਹਨਾਂ ਦਾ ਡਿਸਪਿਊਟ ਸੌਰਟ ਆਊਟ ਹੋ ਜਾਂਦਾ, ਫਿਰ ਉਹ ਵਾਪਸ ਵੀ ਆ ਜਾਂਦੇ। ਇਸ ਸਿਲਸਿਲੇ 'ਚ ਅਸੀਂ ਜਦ ਤੱਕ ਸਾਨੂੰ ਪੇਰੈਂਟਸ ਦਾ ਕੰਸੈਂਟ ਨਹੀਂ ਆਂਦਾ ਵੀ ਇਹਨੂੰ ਕੱਟ ਦਿਓ ਜਾਂ ਸਾਨੂੰ ਸਕੂਲ ਲੀਵਿੰਗ ਸਰਟੀਫਿਕੇਟ ਦੇ ਦਿਓ, ਅਸੀਂ ਬੱਚਾ ਕੱਟ ਨਹੀਂ ਸਕਦੇ।
ਜੀ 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 ਅੱਛਾ ਜੀ, ਠੀਕ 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 ਹੈ ਜੀ,
ਅਸੀਂ ਉਹਨਾਂ ਬੱਚਿਆਂ ਨੂੰ ਪ੍ਰੈਜ਼ੈਂਟ ਕਦੀ ਨਹੀਂ ਕੀਤਾ, ਲੌਂਗ ਐਬਸੈਂਟ ਹੀ ਕਵਾਂਗੇ।
ਠੀਕ ਹੈ ਜੀ।
ਇਹ ਤੁਸੀਂ ਇਹਨੂੰ ਨਾਮ ਦੇ ਰਹੇ ਹੋ ਬੋਗਸ, ਇਹ ਬੋਗਸ ਬੱਚੇ ਨਹੀਂ ਹੈ, ਲੌਂਗ ਐਬਸੈਂਟ ਹੀ ਸੀ, ਨਹੀਂ 20 ਨਹੀਂ ਹੈਗੇ, ਇਹ ਕੁਛ 10 ਤੋਂ 15 ਬੱਚੇ ਹੀ ਸੀਗੇ।
ਅੱਛਾ ਜੀ, ਅੱਛਾ ਜੀ। ਨਹੀਂ ਜੀ, ਜੋ ਸਾਨੂੰ ਮੈਡਮ ਜਾਣਕਾਰੀ ਦਿੱਤੀ ਗਈ ਹੈ ਉਹ 25 ਹੈ ਜੀ, 25 ਦਾ ਇਹਨਾਂ ਦਾ ਕਹਿਣਾ ਜੀ।
ਬਿਲਕੁਲ ਬਿਲਕੁਲ ਠੀਕ, ਇਹ ਵੀ ਗਲਤ ਹੈ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਇਹ ਉਹੀ ਬੱਚੇ ਨੇ ਜਿਹੜੇ ਜਿਨ੍ਹਾਂ ਦੇ ਤੁਹਾਨੂੰ ਕਹਿ ਰਹੀ ਵੀ ਡਿਸਪਿਊਟ ਜਾਂ ਕੁਛ।
ਠੀਕ ਹੈ,
ਬਾਕੀ ਇੱਕ ਮੁੱਦਾ ਹੋਰ ਹੈ, ਜਿਹੜੇ ਸਾਡੇ ਮੈਡਮ ਇੱਥੇ ਪਵਨਦੀਪ ਕੌਰ ਨੇ, ਇਹਨਾਂ ਦਾ ਰਵੱਈਆ ਪੇਰੈਂਟਸ ਨਾਲ ਬਹੁਤ ਹੀ ਮਾੜਾ, ਮੇਰੇ ਨਾਲ ਬਹੁਤ ਮਾੜਾ, ਜਿਹੜਾ ਮੇਰਾ ਸਕੂਲ ਛੱਡਣ ਦਾ ਅਸਲ ਅਸਲ ਕਾਰਨ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ,
ਇਹ ਮੈਂ ਬਹੁਤ ਦੇਰ ਤੋਂ ਆਪਣੇ ਮੈਡਮ ਸ਼ੁਭਕਰਨ ਨੂੰ, ਪੇਰੈਂਟਸ ਨੂੰ ਵੀ ਦੱਸ ਚੁੱਕੀ ਹਾਂ ਵੀ ਮੇਰਾ ਅਸਲੀ ਜਿਹੜਾ ਸਕੂਲ ਛੱਡਣ ਦਾ ਕਾਰਨ ਮੈਡਮ ਪਵਨਦੀਪ ਕੌਰ, ਉਹਨਾਂ ਦੀ ਬੋਲਬਾਣੀ ਮੇਰੇ ਨਾਲ, ਪੇਰੈਂਟਸ ਨਾਲ ਬਹੁਤ ਹੀ ਗਲਤ ਸੀ।
ਅੱਛਾ
ਮੈਨੂੰ ਜਾਤੀਵਾਚਕ ਸ਼ਬਦ ਵੀ ਕਈ ਵਾਰੀ ਉਹ ਕਹਿ ਚੁੱਕੇ, ਜਿਹਦੀ ਕੰਪਲੇਂਟ ਮੈਂ 2023 ਵਿੱਚ ਆਪਣੇ BPO sir ਸਾਡੇ ਇੱਥੇ ਜਸਵਿੰਦਰ ਸਿੰਘ ਜੀ ਹੁੰਦੇ ਸੀ, ਵੀ ਉਹਨਾਂ ਨੂੰ ਕੀਤੀ।
ਅੱਛਾ ਜੀ। ਫਿਰ ਕੀ ਐਕਸ਼ਨ
ਉਹ ਉਸ ਦਾ ਉਤਾਰਾ DPI ਨੂੰ, ਸਿੱਖਿਆ ਮੰਤਰੀ ਸਾਹਿਬ ਨੂੰ ਤੇ ਆਪਣੇ DO ma'am ਨੂੰ, ਸਭ ਨੂੰ।
ਉੱਤੇ ਐਕਸ਼ਨ ਹੋਇਆ ਮੈਡਮ?
ਜੀ ਨਹੀਂ, ਉਹਦਾ ਸੌਰਟ ਆਊਟ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਸਾਡੇ ਬਲਾਕ ਨੇ। ਪਵਨ, ਮੈਂ ਉੱਥੋਂ ਜਾਣਾ ਨਹੀਂ ਸੀ, ਸਿਰਫ ਪਵਨ ਮੈਡਮ ਦੀ ਵਜ੍ਹਾ ਨਾਲ, ਜਿਹਦਾ ਕਿ ਵਿਵਹਾਰ ਪੇਰੈਂਟਸ ਨਾਲ, ਮੇਰੇ ਨਾਲ, ਬੱਚਿਆਂ ਨਾਲ ਬਹੁਤ ਰੂਡ ਸੀ, ਗਲਤ ਸੀ, ਜਿਹਦੇ ਕਰਕੇ ਮੈਂ ਸਕੂਲ ਛੱਡਿਆ।
ਅੱਛਾ,
ਤੇ ਇਹ ਬੈਠੇ ਇੱਥੇ ਨੇ ਸਾਡੇ ਮੰਜਿਆਂ ਵਾਲੀ ਸਕੂਲ, ਇਹ ਆਰਜੀ ਡਿਊਟੀ ਤੇ ਬੈਠੇ ਨੇ। ਮੇਰੇ ਫਿਨਲੈਂਡ ਦੌਰਾਨ ਇਹਨਾਂ ਦੀ ਕਹਿ ਲਓ ਨਵੀਂ ਭਰਤੀ ਹੋਈ ਸੀ ਤੇ ਇਹਨਾਂ ਦਾ ਸਕੂਲ ਹੈਗਾ ਕਿਲ੍ਹਾ ਦੇਸਾ ਸਿੰਘ, ਉੱਥੇ ਡਿਊਟੀ ਹੈ।
ਉੱਥੇ ਡਿਊਟੀ ਹੈ? ਅੱਛਾ, ਤੇ ਮੈਡਮ ਇਹ ਤਾਂ ਡਿਊਟੀ ਇੱਥੇ ਕਰ ਰਹੇ ਨੇ।
ਹਾਂਜੀ, ਇਹ ਤੁਸੀਂ ਦਫ਼ਤਰ ਤੋਂ ਪੁੱਛਿਆ ਜਾਵੇ, ਵਿਭਾਗ ਤੋਂ ਪੁੱਛਿਆ ਜਾਵੇ, ਜਿਹੜੇ
ਮੈਡਮ ਮੈਂ ਤੁਹਾਡੀ ਗੱਲ ਮੰਨਦਾ, ਤੁਸੀਂ ਵੈਲ ਐਜੂਕੇਟਡ ਹੋ, ਪਰ ਤੁਸੀਂ ਬੇਬੁਨਿਆਦ 'ਚ ਹੀ ਗੱਲ ਕਰੀ ਜਾਂਦੇ ਹੋ।
ਜੀ।
ਮੈਡਮ ਵੇਖੋ, ਬੰਦਾ ਕਿੱਥੇ ਡਿਊਟੀ ਕਰਨ ਡਿਆ, ਉਹਦੀ ਹਾਜ਼ਰੀ ਲੱਗਣ ਦੀ ਹੋਊਗੀ, ਉੱਥੋਂ ਦੀ ਸੈਲਰੀ ਆਉਂਦੀ ਹੋਊਗੀ, ਬੰਦਾ ਉਹ ਫਿਰ ਕਿਹੜੇ ਵਿਭਾਗ ਤੇ ਇੱਥੇ ਪਵਨ ਕਰੀ ਜਾਂਦੀ ਹੈ?
ਇਹ ਮੈਂ ਕਿਹਾ ਤੁਸੀਂ ਸਾਡੇ ਬਾਊ ਜਿਹੜੇ ਇੰਦਰਜੀਤ ਸਿੰਘ ਨੇ, ਉਹਨਾਂ ਨੂੰ, BPO sir ਨੂੰ, ਇਹ ਸਾਡੇ ਕਲਰਕ ਨੇ, ਉਹਨਾਂ ਨੂੰ ਪੁੱਛਿਆ ਜਾਵੇ ਵੀ ਇੰਨੀ ਲੰਬੀ ਆਰਜੀ ਡਿਊਟੀ, ਇਹਨਾਂ ਦਾ ਡਾਟਾ ਜਿਹੜਾ ਉੱਥੇ ਬੋਲਦਾ ਪਿਆ, ਇੱਥੇ ਬਸ ਇਹ ਰਜਿਸਟਰ 'ਚ ਹੀ ਲੱਗ ਰਿਹਾ ਹੈ ਕੰਮ।
ਇਹ ਬਾਊ ਇੰਦਰ ਸਿੰਘ ਜੀ ਕੌਣ ਨੇ ਜੀ? ਅੱਛਾ ਜੀ, ਹਾਂ, ਅੱਛਾ ਜੀ। ਮੈਡਮ ਇਹ ਵੇਖ ਲਓ, ਬੜਾ ਤਕੜਾ ਐਲੀਗੇਸ਼ਨ ਲਾਉਂਦੇ ਤੁਸੀਂ, ਇਹ ਜਵਾਬ ਲੈਣਾ ਸੀ।
ਮੈਂ ਕਿਹਾ ਬਿਲਕੁਲ ਬਿਲਕੁਲ, ਇਹ ਮੈਂ ਤੇ ਖੁਦ ਪੁੱਛਣਾ ਚਾਹੁੰਦੀ ਵੀ ਕਿਹੜੇ ਬਿਹਾਫ ਤੇ ਉਹ ਇੱਥੇ ਕੰਮ ਕਰ ਰਹੇ ਨੇ ਤੇ ਆਪਣੇ ਆ ਕੇ ਇੱਥੇ ਸਾਰਾ ਹਕੂਮਤ ਚਲਾ ਰਹੇ ਨੇ।
ਠੀਕ ਹੈ ਜੀ, ਠੀਕ
ਤੇ ਮੈਨੂੰ ਵੀ ਟਾਰਗੇਟ ਕਰਨ ਵਾਲੇ ਮੈਡਮ ਪਵਨਦੀਪ ਕੌਰ, ਇਹ BPO sir ਤੇ ਇੰਦਰਜੀਤ ਸਿੰਘ, ਇਹ ਤਿੰਨੋਂ ਰਲੇ ਨੇ ਜਿਹੜਾ ਮੈਨੂੰ ਅੱਜ ਨੀਚਾ ਹਰ ਪਾਸਿਓਂ ਗਿਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਸਭ ਰਲੇ ਰਲ ਮਿਲ ਕੇ।
ਠੀਕ।
The Daily India News. The Daily India News.